ਹਰ ਸਾਲ 26 ਜੁਲਾਈ ਨੂੰ Kargil Vijay Diwas ਵਜੋਂ ਮਨਾਇਆ ਜਾਂਦਾ ਹੈ। ਸਾਲ 1999 ਦੇ ਵਿੱਚ ਅੱਜ ਦੇ ਦਿਨ ਭਾਰਤੀ ਫੌਜੀਆਂ ਨੇ ਬਹਾਦਰੀ ਦਿਖਾਉਂਦੇ ਹੋਏ ਜੰਗ ਦੇ ਮੈਦਾਨ ਦੇ ਵਿੱਚ ਪਾਕਿਸਤਾਨੀ ਫੌਜ ਨੂੰ ਕਰਾਰੀ ਹਾਰ ਦਿੱਤੀ ਸੀ। ਇਹ ਉਹ ਦਿਨ ਸੀ ਜਦੋਂ ਬਹਾਦਰ ਭਾਰਤੀ ਫੌਜੀਆਂ ਨੇ Kargil ਦੀਆਂ ਚੋਟੀਆਂ ਤੋਂ ਪਾਕਿਸਤਾਨੀ ਸੈਨਿਕਾਂ ਨੂੰ ਭਜਾ ਕੇ ਉੱਥੇ ਤਿਰੰਗਾ ਲਹਿਰਾਇਆ ਸੀ। ਭਾਰਤੀ ਫੌਜ ਦੀ ਇਸ ਜਿੱਤ ਨੂੰ ਆਪਰੇਸ਼ਨ ਵਿਜੇ ਦਾ ਨਾਂ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦਿਨ ਨੂੰ Kargil Vijay Diwas ਦੇ ਵਜੋਂ ਮਨਾਇਆ ਜਾਂਦਾ ਹੈ। ਸ਼ਹਾਦਤ ਦੀ ਜੇਕਰ ਗੱਲ ਕੀਤੀ ਜਾਏ ਤਾਂ Punjab ਦੇ ਕਈ ਸੂਰਮਿਆਂ ਨੇ ਇਸ ਯੁੱਧ ਦੇ ਦੌਰਾਨ ਸ਼ਹਾਦਤ ਦਿੱਤੀ ਸੀ, ਜਿਨ੍ਹਾਂ ਵਿੱਚੋਂ ਇੱਕ ਸਨ Subedar Tarlok Singh, ਜਿਨ੍ਹਾਂ ਨੂੰ ਅਦਾਰਾ Ajit ਸ਼ਰਧਾਂਜਲੀ ਭੇਟ ਕਰਦਾ ਹੈ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਅਮਨਦੀਪ ਹੈ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਇਸ ਘਰ ਦੇ ਵਿੱਚ ਵਿਆਹ ਕੇ ਆਏ ਸੀ, ਕਦੋਂ ਕਦੋਂ ਆਏ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੀ ਮੈਰਿਜ ਜਿਹੜੀ ਹੈ ਉਹ 2004 ਵਿੱਚ ਹੋਈ ਸੀ। ਸਾਡੀ ਮੈਰਿਜ ਤੋਂ ਪਹਿਲਾਂ ਜਿਹੜੇ ਮੇਰੇ ਸਹੁਰਾ ਸਾਹਿਬ ਉਹ ਸ਼ਹਾਦਤ ਪ੍ਰਾਪਤ ਕਰ ਚੁੱਕੇ ਸੀਗੇ ਤੇ ਮੈਨੂੰ ਜਿੱਦਾਂ ਇਸ ਘਰ ਵਿੱਚ ਆਉਣ ਤੋਂ ਬਾਅਦ ਮੈਨੂੰ ਉਹਨਾਂ ਬਾਰੇ ਜੋ ਕੁਛ ਵੀ ਜਾਣਨ ਨੂੰ ਸੁਣਨ ਨੂੰ ਮਿਲਿਆ, ਉਹ ਸਭ ਕੁਛ ਤੋਂ ਇਹੀ ਪਤਾ ਚੱਲਦਾ ਮੈਨੂੰ ਕਿ ਉਹ ਇੱਕ ਬੜੇ ਵਧੀਆ ਸ਼ਖਸੀਅਤ ਦੇ ਮਾਲਕ ਸੀਗੇ। ਸਾਰਿਆਂ ਨਾਲ ਮਿਲਵਰਤਨ ਨਾਲ ਰਹਿੰਦੇ ਸੀ, ਪਿਆਰ ਭਾਵਨਾ ਬਹੁਤ ਜ਼ਿਆਦਾ ਸੀ ਉਹਨਾਂ ਦੇ ਵਿੱਚ ਤੇ ਮੈਨੂੰ ਇਸ ਪਰਿਵਾਰ ਦਾ ਹਿੱਸਾ ਬਣ ਕੇ ਜਿਹੜਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ।
ਪਿੰਡ ਦੇ ਵਿੱਚ ਗੇਟ ਬਣਿਆ, ਲੰਘਦੇ ਜੋ ਬੱਚੇ ਨੂੰ ਕਿਸ ਤਰੀਕੇ ਨਾਲ ਦੱਸਦੇ ਹੋ?
ਅਸੀਂ ਜਦੋਂ ਵੀ ਆਪਣੇ ਪਿੰਡ ਜਾਂਦੇ ਹਾਂ, ਉੱਥੇ ਜੋ ਉਹਨਾਂ ਦੀ ਯਾਦ ਵਿੱਚ, ਸ਼ਹੀਦੀ ਦੀ ਯਾਦ ਵਿੱਚ ਇੱਕ ਗੇਟ ਬਣਾਇਆ ਗਿਆ ਆ ਤੇ ਇਹਨਾਂ ਨੇ ਹਰਪਾਲ ਜੀ ਨੇ ਉਹਨਾਂ ਨੂੰ ਆਪਣੇ ਬੇਟੇ ਨੂੰ ਹਮੇਸ਼ਾ ਤੋਂ ਇਹੀ ਸਿਖਾਇਆ ਹੋਇਆ ਕਿ ਤੂੰ ਜਦੋਂ ਵੀ ਉੱਥੋਂ ਲੰਘਣਾ, ਉੱਥੋਂ ਸੈਲੂਟ ਕਰਕੇ, ਨਮਸਕਾਰ ਕਰਕੇ ਲੰਘਣਾ ਆ। ਤੇ ਇਹ ਖੁਦ ਵੀ, ਅਸੀਂ ਵੀ, ਸਾਡਾ ਬੇਟਾ ਵੀ ਉੱਥੋਂ ਜਿਹੜਾ ਹਮੇਸ਼ਾ ਹੀ ਸਿਰ ਝੁਕਾ ਕੇ ਆਪਣੇ ਦਾਦਾ ਜੀ ਨੂੰ ਨਮਸਕਾਰ ਕਰਕੇ ਫੇਰ ਹੀ ਉੱਥੋਂ ਲੰਘਦਾ ਹੈ।
ਹਾਂਜੀ ਭਾਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ? ਫਾਦਰ ਸਾਹਿਬ ਦੀ ਕਦੋਂ ਸ਼ਹਾਦਤ ਹੋਈ ਸੀ, ਕੀ ਨਾਮ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਹਰਪਾਲ ਸਿੰਘ ਹੈ, ਸਨ of Sardar Tarlok Singh. ਮੇਰੇ ਫਾਦਰ ਸਾਹਿਬ 21/8/1999 ਨੂੰ ਜਿਹੜੀ Kargil ਦੀ ਵਾਰ ਹੋਈ ਸੀ, ਉਹਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਇਹ ਮੈਂ ਉਸ ਟਾਈਮ ਤੇ ਮੇਰੀ ਜਿਹੜੀ ਉਮਰ ਸੀ ਉਹ ਹੈਗੀ ਸੀ 16 ਸਾਲ ਦੀ, ਮੈਂ ਪਲੱਸ 1 ਚ ਪੜ੍ਹਦਾ ਸੀ। ਤੇ ਜਦੋਂ ਮੇਰੇ ਫਾਦਰ ਸਾਹਿਬ ਇਸ ਤਰ੍ਹਾਂ ਜਿਹੜੇ ਸ਼ਹੀਦ ਹੁੰਦੇ ਹੈਗੇ ਆ, ਉਹਨਾਂ ਦਾ ਜਿਹੜਾ ਮਤਲਬ ਸੁਨੇਹਾ ਆਇਆ ਸੀ, ਉਸ ਟਾਈਮ ਤੇ ਫੋਨ ਤੇ ਹੁੰਦੇ ਨਹੀਂ ਸੀ, ਬਟ ਉਦੋਂ ਥਾਣੇ ਵਿੱਚ, ਸਾਡੇ ਥਾਣਾ ਝੰਡੇਰ ਲੱਗਦਾ ਸੀ, ਉਹਦੇ ਵਿੱਚ ਉਹ ਵਾਇਰਲੈਸ ਆਈ ਸੀ ਵੀ ਇਸ ਤਰ੍ਹਾਂ ਪਿੰਡ ਰਾਣੇਵਾਲੀ ਦੇ ਜਿਹੜੇ ਹੈਗੇ ਆ ਸੂਬੇਦਾਰ ਸਾਹਿਬ ਹੈਗੇ ਆ ਤਰਲੋਕ ਸਿੰਘ, ਉਹ ਸ਼ਹੀਦ ਹੋ ਗਿਆ। ਤੇ ਸਾਡੇ ਘਰ ਜਿਹੜੀ ਪੁਲਿਸ ਆਈ ਸੀ, ਉਹਨਾਂ ਨੇ ਆਣ ਕੇ ਜਿਹੜਾ ਮੈਸੇਜ ਲਾਇਆ ਸੀ। ਉਸ ਤੋਂ ਬਾਅਦ ਸ਼ਾਮਾਂ ਨੂੰ ਆਰਮੀ ਵਾਲੇ ਵੀ ਆਏ ਸੀ ਤੇ ਉਹਨਾਂ ਨੇ ਕਨਫਰਮ ਕੀਤਾ ਵੀ ਹਾਂ, ਬਿਲਕੁਲ ਠੀਕ ਹੈ ਜੀ, ਜਿਹੜਾ ਇਸ ਪਿੰਡ ਦੇ ਹੈਗੇ ਸਰਦਾਰ ਤਰਲੋਕ ਸਿੰਘ, ਉਹ ਜਿਹੜੇ ਹੈਗੇ ਆ Kargil ਦੀ ਵਾਰ ਵਿੱਚ 21/8/1999 ਨੂੰ ਜਿਹੜੇ ਉਹ ਸ਼ਹੀਦ ਹੋ ਗਏ ਹੈਗੇ ਆ।
ਕਿਸ ਤਰੀਕੇ ਦਾ ਮਾਹੌਲ ਸੀ ਬਾਅਦ ਵਿੱਚ?
ਮਤਲਬ ਜਦੋਂ ਉਸ ਟਾਈਮ ਤੇ ਪਤਾ ਲੱਗਾ ਸੀ, ਉਸ ਟਾਈਮ ਤੇ ਸਾਰੇ ਅਸੀਂ ਘਰੇ ਸੀ ਤੇ ਉਸ ਟਾਈਮ ਤੇ ਬਹੁਤ ਹੀ ਜ਼ਿਆਦਾ ਮਤਲਬ ਗਮਗੀਨ ਮਾਹੌਲ ਸੀ ਤੇ ਮਤਲਬ ਸਾਰੇ ਜਣੇ ਸਮਝ ਨਹੀਂ ਲੱਗਦੀ ਵੀ ਕੀ ਕਰੀਏ ਕੀ ਨਾ ਕਰੀਏ। ਤੇ ਮਤਲਬ ਬਹੁਤ ਹੀ ਮਤਲਬ ਦੇਖਿਆ ਨਹੀਂ ਜਾਂਦਾ ਸੀ, ਮਤਲਬ ਇਦਾਂ ਦਾ ਮਾਹੌਲ ਸੀ, ਕਿਉਂਕਿ ਉਸ ਟਾਈਮ ਤੇ ਜਿਹੜੀ ਆ Kargil ਦੀ ਜਿਹੜੀ ਲੜਾਈ ਹੈਗੀ ਆ, ਉਹ ਉਸ ਟਾਈਮ ਤੇ ਜਿਹੜੇ ਮਤਲਬ ਬਿਲਕੁਲ ਸਿਖਰਾਂ ਤੇ ਜਿਹੜੀ ਚੱਲ ਰਹੀ ਸੀ ਤੇ ਕਦੀ ਇਹੋ ਜਿਹਾ ਮਾਹੌਲ ਦੇਖਿਆ ਹੀ ਨਹੀਂ ਸੀ।
ਕਿੰਨੀ ਕੁ ਯਾਦ ਮਾਣ
ਹਾਂਜੀ, ਬਿਲਕੁਲ ਜੀ, ਬਿਲਕੁਲ। ਯਾਦ ਤੇ ਤੁਹਾਨੂੰ ਪਤਾ ਹੀ ਹੈ ਸਰ, ਮਤਲਬ ਕਾਫੀ ਹੁੰਦੀ ਹੈਗੀ ਆ, ਪਰ ਇੱਕ ਬੰਨੇ ਉਹ ਮਾਣ ਵੀ ਮਹਿਸੂਸ ਹੁੰਦਾ ਹੈਗਾ ਵੀ ਮੇਰੇ ਫਾਦਰ ਸਾਹਿਬ ਜਿਹੜੇ ਕਿ ਆਪਣੇ ਦੇਸ਼ ਵਾਸਤੇ, ਆਪਣੇ ਮਤਲਬ ਪਰਿਵਾਰ ਵਾਸਤੇ ਜਿਹੜਾ ਕਿ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈਗੀ ਆ, ਤੇ ਮਤਲਬ ਇੱਕ ਪੁੱਤਰ ਹੋਣ ਦੇ ਨਾਤੇ ਤੇ ਮਤਲਬ ਯਾਦ ਤੇ ਆਉਂਦਾ ਹੀ ਆ ਫਾਦਰ ਸਾਹਿਬ, ਪਰ ਇੱਕ ਬੰਨੇ ਉਹ ਮਤਲਬ ਮਾਣ ਵੀ ਮਤਲਬ ਕਾਫੀ ਮਹਿਸੂਸ ਹੁੰਦਾ ਹੈਗਾ ਵੀ ਮੇਰੇ ਫਾਦਰ ਸਾਹਿਬ ਕੁਛ ਨਾ ਕੁਛ ਜਿਹੜੇ ਦੇਸ਼ ਵਾਸਤੇ ਕਰਕੇ ਗਏ ਹੈਗੇ ਆ।
ਪਿਤਾ ਜੀ ਚਾਹੁੰਦੇ ਸੀ ਤੁਸੀਂ ਫੌਜ ਦੇ ਵਿੱਚ ਭਰਤੀ ਹੋਣਾ,
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ। ਜੇ ਉਹ ਹੁੰਦੇ ਮਤਲਬ ਤਾਂ ਫਿਰ ਤੇ ਆਰਮੀ 'ਚ ਬਿਲਕੁਲ ਜਾਣਾ ਸੀ। ਉਹਨਾਂ ਦੀ ਦਿਲੀ ਖੁਆਇਸ਼ ਸੀ ਵੀ ਮੈਂ ਆਪਣੇ ਜਿਹੜੇ ਵੱਡਾ ਬੇਟਾ ਹੈਗਾ ਉਹਨਾਂ ਨੂੰ ਆਰਮੀ ਵਿੱਚ ਜਿਹੜਾ ਵੀ ਮਤਲਬ ਮੈਂ ਭਰਤੀ ਕਰਾਵਾਂ।
ਸਰਕਾਰ ਵੱਲੋਂ ਕਿਸ ਤਰੀਕੇ ਦਾ ਮਾਨ ਸਨਮਾਨ ਮਿਲਿਆ?
ਹਾਂਜੀ, ਸਰਕਾਰ ਵੱਲੋਂ ਮਤਲਬ ਸਨਮਾਨ ਬਹੁਤ ਵਧੀਆ ਮਾਨ ਸਨਮਾਨ ਮਿਲਿਆ ਹੈਗਾ ਆ। ਮਤਲਬ ਮੇਰੇ ਫਾਦਰ ਸਾਹਿਬ ਜਿਹੜਾ ਗੇਟ ਬਣਿਆ ਹੈਗਾ ਪਿੰਡ ਰਾਣੇਵਾਲੀ ਵਿੱਚ, ਉਹ ਉਹਨਾਂ ਨੇ ਬਣਾਇਆ ਹੈਗਾ, ਸਰਕਾਰ ਨੇ ਬਣਾਇਆ ਹੈਗਾ ਤੇ ਬੜਾ ਵਧੀਆ ਹੈਗਾ। ਮੈਂ ਇਸ ਟਾਈਮ ਤੇ ਨੌਕਰੀ ਵੀ ਸਰਕਾਰੀ ਕਰ ਰਿਹਾ ਹੈਗਾ ਡੀਸੀ ਆਫਿਸ ਅੰਮ੍ਰਿਤਸਰ ਦੇ ਵਿੱਚ, ਤੇ ਜਿਹੜਾ ਸਰਕਾਰ ਵੱਲੋਂ ਮਤਲਬ ਕਾਫੀ ਮਾਨ ਸਨਮਾਨ ਜਿਹੜਾ ਦਿੱਤਾ ਗਿਆ ਹੈਗਾ।
ਜਦੋਂ ਪਿੰਡ ਦੇ ਵਿੱਚ ਗੇਟ ਮੂਹਰੇ ਲੰਘਦੇ ਜੋ, ਆਪਣੇ ਬੱਚੇ ਨੂੰ ਵੀ ਉਸ ਬਾਰੇ ਦੱਸਦੇ ਜੋ, ਕਿਸ ਤਰੀਕੇ ਨਾਲ ਸਿਰ ਝੁਕਾ ਕੇ ਲੰਘਦੇ?
ਜੀ ਬਿਲਕੁਲ, ਬਿਲਕੁਲ। ਮੈਂ ਜਦੋਂ ਪਿੰਡ ਆਪਣਾ ਜਾਈਦਾ ਹੈਗਾ ਰਾਣੇਵਾਲੀ, ਉਦੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਗੇਟ ਬਣਿਆ ਹੈਗਾ, ਉੱਥੋਂ ਜਦੋਂ ਲੰਘੀਦਾ ਹੈਗਾ ਬੜਾ ਵਧੀਆ ਵੀ ਲੱਗਦਾ ਹੈਗਾ, ਪਰ ਕਿਤੇ ਨਾ ਕਿਤੇ ਮਤਲਬ ਮਨ 'ਚ ਆਉਂਦਾ ਹੈਗਾ ਵੀ ਜੇ ਕਾਸ਼ ਅੱਜ ਜਿੰਦੇ ਹੁੰਦੇ ਤੇ ਗੱਲ ਹੋਰ ਹੋਣੀ ਸੀ। ਪਰ ਫਿਰ ਵੀ ਚਲੋ ਜਦੋਂ ਅਸੀਂ ਲੰਘਦੇ ਹੈਗੇ ਹਾਂ ਗੇਟ ਥਾਣੀ ਤੇ ਮਤਲਬ ਬੜਾ ਇੱਕ ਪ੍ਰਾਊਡ ਫੀਲ ਹੁੰਦਾ ਹੈਗਾ, ਤੇ ਜਿਹੜਾ ਮੇਰਾ ਬੇਟਾ ਵੀ ਮੇਰੇ ਨਾਲ ਹੁੰਦਾ ਹੈ, ਉਹ ਹਮੇਸ਼ਾ ਆਪਣੇ ਦਾਦਾ ਜੀ ਨੂੰ ਸਲੂਟ ਕਰਕੇ ਜਾਂ ਨਮਸਤੇ ਕਰਕੇ ਜਾਂ ਸਿਰ ਝੁਕਾ ਕੇ ਅਸੀਂ ਲੰਘਦੇ ਹੈਗੇ ਹਾਂ।